ਬਲਜੀਤ ਜੀ, ਅੱਜ ਕਿਸਾਨਾਂ ਵੱਲੋਂ ਧਰਨਾ ਦਿੱਤਾ ਗਿਆ ਮਾਰਕੀਟ ਕਮੇਟੀ ਦੇ ਵਿੱਚ, ਕੋਈ ਮਾਰਕੀਟ ਕਮੇਟੀ ਕਰਮਚਾਰੀਆਂ ਵਿਰੁੱਧ ਵੀ ਨਾਅਰੇਬਾਜ਼ੀ ਕੀਤੀ ਗਈ ਹੈ, ਕੀ ਕਹਿਣਾ ਚਾਹੁੰਦੇ ਹੋ ਇਹਦੇ ਬਾਰੇ?
ਹਾਂਜੀ ਬਾਈ ਜੀ, ਮੈਂ ਬਲਜੀਤ ਸਿੰਘ, ਮੰਡੀ ਸੁਪਰਵਾਈਜ਼ਰ, ਮੇਨ ਮੰਡੀ ਮੇਰੀ ਇੱਥੇ ਆਪਣੀ ਡਿਊਟੀ ਹੈਗੀ ਹੈ। ਅਤੇ ਮੈਂ ਦੱਸਣਾ ਚਾਹੁੰਦਾ ਕਿ ਜਿਹੜੀਆਂ ਮਤਲਬ ਕਿ ਐਂਟਰੀ ਹੁੰਦੀ ਹੈ ਮਤਲਬ ਆਪਣੇ ਮੰਡੀ ਦੇ ਵਿੱਚ ਕਣਕ ਦੀ, ਉਹ ਸਰਕਾਰ ਦੀ ਪਾਲਿਸੀ ਮੁਤਾਬਕ ਜੋ ਹਦਾਇਤਾਂ ਉਸ ਮੁਤਾਬਕ ਹੁੰਦੀ ਹੈ। ਅਤੇ ਜੋ ਕੋਈ ਜ਼ਿਆਦਾ ਮੋਇਸਚਰ ਵਾਲੀ ਹੈ ਵੀ ਬਹੁਤ ਸਾਰੇ ਜਿਹੜੇ ਆ ਅਸੀਂ ਇੱਥੋਂ ਵਾਪਸ ਵੀ ਕਰ ਦਿੰਦੇ ਆ, ਮੁਲਾਜ਼ਮ ਬੈਠੇ ਹੋਏ ਆ ਵੀ ਉਹ ਮਤਲਬ ਇੱਥੇ ਨਹੀਂ ਉਤਾਰਨ ਦਿੰਦੇ। ਅਤੇ ਜਿਹੜੀ ਪਰਚੇਜ ਦੀ ਜਾਂ ਖਰੀਦ ਦੀ ਗੱਲ ਆ, ਇਹਨੂੰ ਭਾਅ ਲਾਉਣ ਦਾ ਜਿਹੜਾ ਕੰਮ ਏਜੰਸੀ ਦਾ ਹੁੰਦਾ ਹੈ ਅਤੇ ਏਜੰਸੀ ਨੂੰ ਤਾਲਮੇਲ ਦੇ ਵਿੱਚ ਲੈ ਕੇ ਬਾਰ-ਬਾਰ ਉਹਨਾਂ ਨਾਲ ਤਾਲਮੇਲ, ਉਹਨਾਂ ਨੂੰ ਹਦਾਇਤ ਕਰਕੇ ਜਾਂ ਉਹਨਾਂ ਨੂੰ ਬੁਲਾ ਕੇ ਉਹਨਾਂ ਦੇ ਨਾਲ ਬੋਲੀ ਲਵਾ ਲਾਉਣ ਦੇ ਵਿੱਚ ਜਿਹੜਾ ਆਪਣੀ ਮਾਰਕੀਟ ਕਮੇਟੀ ਹੈਗੀ ਆ, ਉਹ ਆਪਦਾ ਪੁਰਜ਼ੋਰ ਜਿਹੜੀ ਕੋਸ਼ਿਸ਼ ਕਰ ਰਹੀ ਹੈ, ਬੜੀ ਇਮਾਨਦਾਰੀ ਨਾਲ ਕੰਮ ਕਰ ਰਹੀ ਹੈ, ਅਤੇ ਤਾਂ ਕਿ ਕਿਸੇ ਵੀ ਕਿਸਾਨ ਨੂੰ, ਆੜ੍ਹਤੀਏ ਨੂੰ ਜਾਂ ਮਜ਼ਦੂਰ ਨੂੰ ਜਿਹੜਾ ਮਤਲਬ ਕਿ ਕਿਸੇ ਤਰ੍ਹਾਂ ਦੀ ਮਤਲਬ ਪਰੇਸ਼ਾਨੀ ਨਾ ਆਵੇ। ਕੁਛ ਕੁ ਮੌਸਮ ਦੇ ਕਰਕੇ ਵੀ ਹੋ ਸਕਦਾ ਵੀ ਕੁਛ ਪ੍ਰੋਬਲਮ ਆ ਰਹੀ ਹੋਵੇ।
ਮੈਂ ਕੁਲਦੀਪ ਸਿੰਘ ਨੇਤਾ, ਬੀਕੇਯੂ ਖੋਸਾ, ਜ਼ਿਲ੍ਹਾ ਜਨਰਲ ਸਕੱਤਰ ਸ੍ਰੀ ਮੁਕਤਸਰ ਸਾਹਿਬ। ਜਿਹੜਾ ਕਿ ਗਿੱਦੜਬਾਹਾ ਮੰਡੀ ਦੇ ਵਿੱਚ ਅੱਜ ਡੂਢ ਡੂਢ ਹਫ਼ਤਾ ਹੋ ਗਿਆ ਕਿਸਾਨਾਂ ਨੂੰ ਬੈਠਿਆਂ ਨੂੰ, ਕਿਸੇ ਦਾ ਭਾਅ ਨਹੀਂ ਲੱਗ ਰਿਹਾਗਾ। ਕਦੇ ਤਾਂ ਕਹਿ ਦਿੰਦੇ ਤੁਹਾਡਾ ਜਿਹੜਾ ਚੌਦਾਂ ਆਉਂਦਾ ਸੀਗਾ ਉਹਨੂੰ ਅੱਜ ਇਹਨਾਂ ਦੀਆਂ ਮਸ਼ੀਨਾਂ ਖਰਾਬ ਆ, ਬਾਈ ਬਾਈ ਕੱਢੀ ਜਾਂਦੇ ਆ। ਜਿਹੜੇ ਮੰਡੀ ਦੇ ਵਿੱਚ ਇੰਸਪੈਕਟਰ ਲਾਏ ਵੇ ਆ, ਇਹ ਸਭ ਪ੍ਰਾਈਵੇਟ ਘਰਾਣਿਆਂ ਨਾਲ ਰਲੇ ਹੋਣ ਕਰਕੇ ਕਿਸਾਨ ਦੀ ਲੁੱਟ ਕਰਾ ਰਹੇ ਆ। ਜਿਹੜੇ ਪ੍ਰਾਈਵੇਟ ਵਾਲੇ ਆ ਉਹ ਡੇਢ ਡੇਢ ਕਿੱਲੋ ਤੇ ਕਿਸਾਨਾਂ ਤੋਂ ਕਣਕ ਲਈ ਜਾ ਰਹੇ ਆ, ਡੇਢ ਕਿੱਲੋ ਮਤਲਬ ਕਟੌਤੀ ਲਾ ਕੇ, ਤੇ ਜਿਹੜਾ ਕਿ ਸਰਕਾਰੀ ਬੋਲੀ ਵਾਲੇ ਉਹ ਉੱਥੇ ਜਾ ਨਹੀਂ ਰਹੇਗੇ। ਕਿਸਾਨ ਨੂੰ ਮਜਬੂਰ ਕੀਤਾ ਜਾ ਰਿਹਾ, ਉਹਦਾ ਗਲਾ ਘੁੱਟਿਆ ਜਾ ਰਿਹਾ ਕਿ ਮਜਬੂਰਨ ਵਸ ਕੋਆਪਰੇਟ ਨੂੰ ਆਪਦਾ ਜਿਹੜੀ ਜਿਣਸ ਦੇਣ ਵਾਸਤੇ ਮਜਬੂਰ ਹੋ ਜੇ। ਸਾਨੂੰ ਇਹ ਸਰਕਾਰ ਤੋਂ ਉਮੀਦ ਸੀਗੀ ਕਿ ਕਿਸਾਨ ਮਜ਼ਦੂਰ ਦਾ ਭਲਾ ਕਰੂਗੀ। ਇਲੈਕਸ਼ਨ ਚੱਲਦੇ ਦੇ ਬਾਵਜੂਦ ਵੀ ਸਰਕਾਰ ਦੀ ਇੰਨੀ ਲੁੱਟ ਕੀਤੀ ਜਾ ਰਹੀ, ਜਿਹੜੇ ਉਹਨਾਂ ਨੇ ਇੰਸਪੈਕਟਰਾਂ ਨੇ ਅੱਗੇ ਮੁੰਡੇ ਰੱਖੇ ਆ ਉਹ ਵੀ ਕੋਈ ਕਿਤੇ ਦਿਖਾਈ ਨਹੀਂ ਦੇ ਰਿਹਾ ਹੈਗਾ। ਜਿਹੜਾ ਰੋਜ਼ ਬਾਰਿਸ਼ ਆ ਜਾਂਦੀ ਆ, ਕਿਸਾਨ ਦੀ ਇੰਨੀ ਕੁ ਦੁਰਦਸ਼ਾ ਹੈ, ਮੈਂ ਨਾ ਵੀ ਅਸੀਂ ਦੱਸ ਨਹੀਂ ਸਕਦੇ ਆਪਦੇ ਮੂੰਹੋਂ।
ਕੀ ਰਹੂਗਾ ਜੀ ਜੇਕਰ ਨਹੀਂ ਬੋਲੀ ਲੱਗਦੀ? ਜਿਵੇਂ ਅੱਜ ਅਠਾਰਾਂ ਉੱਨੀ ਉੱਨੀ ਤਰੀਕ ਹੋ ਚੁੱਕੀ ਆ, ਜੇਕਰ ਹਜੇ ਵੀ ਬੋਲੀ ਨਹੀਂ ਲੱਗਦੀ, ਮੀਂਹ ਪਈ ਜਾਂਦਾ ਫੇਰ?
ਅਸੀਂ ਜੀ ਪ੍ਰਸ਼ਾਸਨ ਨੂੰ ਟਾਈਮ ਦੇ ਚੁੱਕੇ ਹਾਂ, ਉਹ ਸਮਾਂ ਵੀ ਅੱਧੇ ਘੰਟੇ ਦਾ ਅਸੀਂ ਲੰਘ ਚੁੱਕਾ। ਅਸੀਂ ਹੁਣੇ ਇਹ ਰੋਡ ਜਾਮ ਕਰਾਂਗੇ। ਜਿੰਨਾ ਚਿਰ ਨਾ ਤਾਂ ਮੰਡੀ 'ਚ ਪੀਣ ਨੂੰ ਪਾਣੀ ਹੈ, ਦਿਨੋਂ ਦਿਨ ਢੇਰੀਆਂ ਦੇ ਚੋਰੀ ਵੱਧ ਰਹੀ ਹੈ, ਕੋਈ ਵੀ ਕੰਟਰੋਲ ਨਹੀਂ ਇੱਥੇ ਮਾਰਕੀਟ ਕਮੇਟੀ ਦਾ ਤੇ ਨਾ ਕੋਈ ਸਰਕਾਰ ਦਾ। ਜਿੰਨਾ ਚਿਰ ਸਾਡੇ ਜ਼ਿਮੀਂਦਾਰ ਦਾ ਹੱਲ ਨਾ ਹੋਇਆ ਓਨਾ ਚਿਰ ਇਹ ਰੋਡ ਬੰਦ ਰਹੂ। ਕੋਈ ਬੀਕੇਯੂ ਖੋਸਾ ਨਹੀਂ, ਨਾਲ ਦੀ ਨਾਲ ਅੱਜ ਭਾਅ ਲਵਾਵਾਂਗੇ ਕਿਸਾਨਾਂ ਦਾ, ਸਾਰੇ ਹੱਲ ਕਰਾਏ ਬਿਨਾਂ ਅਸੀਂ ਰੋਡ ਨਹੀਂ ਛੱਡਣੀ, ਹੁਣੇ ਧਰਨਾ ਲੱਗੂਗਾ।
ਇਨ- ਹਾਂਜੀ।
ਮੈਂ ਅਮਿਤ ਕੁਮਾਰ ਬਾਂਸਲ, ਗਿੱਦੜਬਾਹਾ ਮੰਡੀ, ਲੋਕਲ ਮੰਡੀ ਦੇ ਵਿੱਚ ਅਸੀਂ ਆੜ੍ਹਤ ਦਾ ਕੰਮ ਕਰਦੇ ਹਾਂ।
ਹਾਂਜੀ ਪ੍ਰਧਾਨ ਜੀ।
ਕਿਸਾਨਾਂ ਦੀ ਜਿਹੜੀ ਕਣਕ ਹੈ, ਆਲਮੋਸਟ ਤੇਰਾਂ ਤਰੀਕ ਤੋਂ ਮੰਡੀਆਂ ਦੇ ਵਿੱਚ ਆਈ ਹੋਈ ਹੈ। ਅੱਜ ਉੱਨੀ ਤਰੀਕ ਹੋ ਗਈ, ਪਰ ਹਜੇ ਤੱਕ ਕੋਈ ਭਾਅ ਨਹੀਂ ਲੱਗ ਰਹੇ। ਜੇ ਕੋਈ ਇੱਕਾ ਦੁੱਕਾ ਕੋਈ ਸੌ ਪੰਜਾਹ ਕੱਟਣ ਲੱਗਿਆ ਤਾਂ ਕੀ ਕਹਿਣਾ। ਪਰ ਅਸੀਂ ਬਹੁਤ ਮਾਰਕ ਸੈਕਟਰੀ ਮਾਰਕੀਟ ਕਮੇਟੀ ਨੂੰ ਬੇਨਤੀ ਕੀਤੀ ਕੱਲ੍ਹ ਵੀ ਸਾਨੂੰ ਸਰ ਮੋਇਸਚਰ ਮੀਟਰਾਂ 'ਚ ਫਰਕ ਲੱਗਦਾ ਹੈ। ਵੇਅਰ ਹਾਊਸ ਏਜੰਸੀ ਦੇ ਜਿਹੜੇ ਇੰਸਪੈਕਟਰ ਹੈ, ਪਰ ਉਹ ਕੋਈ ਗੱਲ ਸੁਣਨ ਨੂੰ ਤਿਆਰ ਨਹੀਂ। ਉਹ ਕਹਿੰਦੇ ਵੀ ਸਾਡੇ ਕੋਲ ਕੋਈ ਆਪਦੇ ਮੋਇਸਚਰ ਮੀਟਰ ਲਿਆਉਣ ਦੇ ਅਖਤਿਆਰ ਨਹੀਂ ਤੇ ਤੁਸੀਂ ਜਿਹੜੇ ਮੋਇਸਚਰ ਮੀਟਰ ਆ ਮਾਰਕੀਟ ਕਮੇਟੀ ਦੇ ਯੂਜ਼ ਕਰੋ। ਤੇ ਅਸੀਂ ਵਾਰ-ਵਾਰ ਉਹਨਾਂ ਨੂੰ ਬੇਨਤੀ ਕਰਦੇ ਹਾਂ, ਬਾਰਦਾਨਾ ਵੀ ਜਿਹੜਾ ਅੱਜ ਸਾਡੇ ਕੋਲੇ ਆਇਆ ਤੇ ਇਹ ਤੋਂ ਪਹਿਲਾਂ ਬਾਰਦਾਨਾ ਵੀ ਮੰਡੀਆਂ ਦੇ ਵਿੱਚ ਨਹੀਂ ਆਇਆ ਸੀ। ਤੇ ਜਿਹੜਾ ਕਿਸਾਨ ਤੇ ਆੜ੍ਹਤੀਆ, ਮਜ਼ਦੂਰ ਸਾਰੇ ਬਹੁਤ ਪਰੇਸ਼ਾਨ ਚੱਲ ਰਹੇ ਆ।
ਕੀ ਕਾਰਨ ਕੀ ਹੈ ਜੀ? ਜੇ ਸਰਕਾਰ ਦਾ ਦੇਖੀਏ ਰੋਲ ਹੈ ਕੋਈ?
ਸਰਕਾਰ ਇਹ ਸਾਨੂੰ, ਮੈਨੂੰ ਤਾਂ ਐਂ ਲੱਗਦਾ ਡੈਮੇਜ ਕੰਟਰੋਲ ਕੰਟਰੋਲ ਹੀ ਨਹੀਂ। ਕੱਲ੍ਹ ਚੇਅਰਮੈਨ ਸਾਹਿਬ ਨੂੰ ਬੇਨਤੀ ਕੀਤੀ ਸੀ, ਚੇਅਰਮੈਨ ਸਾਹਿਬ ਨੇ ਅੱਜ ਖਿੱਚੇ ਕੁੱਚੇ, ਸ਼ਾਇਦ ਕੋਈ ਅੱਜ ਭਾਅ ਲਾ ਦਿੰਦਾ, ਕੀ ਕਹਿਣਾ। ਕੱਲ੍ਹ ਤੱਕ ਤੁਸੀਂ ਔਨ ਰਿਕਾਰਡ ਚੈੱਕ ਕਰ ਲਓ ਕਿ ਕਿੰਨਾ ਮਾਲ ਮੰਡੀ 'ਚ ਆਇਆ ਪਿਆ ਤੇ ਕਿੰਨਾ ਭਾਅ ਲੱਗਿਆ ਆ। ਕਿਸਾਨ ਤੁਹਾਡੇ ਸਾਹਮਣੇ ਬੈਠੇ ਆ, ਇਹਨਾਂ ਨੂੰ ਵਿਚਾਰਿਆਂ ਨੂੰ ਪੁੱਛ ਲਓ ਕਿ ਕੀ ਇੱਥੇ, ਮੈਂ ਜੇ ਝੂਠ ਬੋਲਾਂ ਜੋ ਮਰਜ਼ੀ ਮਰਜ਼ੀ ਕਹਿ ਦਿਓ, ਇਹਨਾਂ ਵਿਚਾਰਿਆਂ ਨੂੰ ਪੁੱਛ ਲਓ ਕਿੰਨੇ ਕਿੰਨੇ ਦਿਨ ਹੋ ਗਏ ਬੈਠਿਆਂ ਨੂੰ।
ਤੇ ਸਰਕਾਰ ਦਾ।